ਤਰਨਤਾਰਨ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਪੁਲ ਜਸਮਸਤਪੁਰ ਦੇ ਨਜ਼ਦੀਕ ਦੇਰ ਰਾਤ ਨਸ਼ਾ ਤਸਕਰਾਂ ਅਤੇ ਪੁਲਿਸ ਵਿਚਕਾਰ ਤਿੱਖੀ ਮੁੱਠਭੇੜ ਹੋਈ ਹੈ। ਮੁੱਠਭੇੜ ਦੌਰਾਨ ਦੋਵਾਂ ਪਾਸਿਆਂ ਤੋਂ ਤਾੜ-ਤਾੜ ਗੋਲੀਆਂ ਚੱਲੀਆਂ ਨੇ, ਜਦਕਿ ਪੁਲਿਸ ਦੀ ਜਵਾਬੀ ਫਾਇਰਿੰਗ ਦੇ ਵਿੱਚ ਨਸ਼ਾ ਤਸਕਰੀ ਕਰਨ ਵਾਲੇ ਦੋਵੇਂ ਤਸਕਰ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਏ ਨੇ। ਜ਼ਖਮੀ ਹੋਏ ਦੋਵੇਂ ਤਸਕਰਾਂ ਨੂੰ ਤੁਰੰਤ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਮੁਤਾਬਕ ਜ਼ਖਮੀ ਨਸ਼ਾ ਤਸਕਰਾਂ ਦੀ ਪਛਾਣ ਅਵਤਾਰ ਸਿੰਘ ਬਾਬਾ ਵਾਸੀ ਪਿੰਡ ਸੁਰ ਸਿੰਘ ਅਤੇ ਜੱਜਪ੍ਰੀਤ ਸਿੰਘ ਨਿਵਾਸੀ ਤਰਨਤਾਰਨ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਡਿਟੈਕਟਿਵ ਜਗਜੀਤ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਪਾਰਟੀ ਵੱਲੋਂ ਪਿੰਡ ਜਸਮਸਤਪੁਰ ਡਰੇਨ ਨਜ਼ਦੀਕ ਇੱਕ ਫਾਰਚੂਨਰ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਸੀ, ਪਰ ਇਸੇ ਦੌਰਾਨ ਫਾਰਚੂਨਰ ਗੱਡੀ ਵਿੱਚ ਸਵਾਰ ਵਿਅਕਤੀਆਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਸ ਦੌਰਾਨ ਏਐਸਆਈ ਕਿਰਪਾਲ ਸਿੰਘ ਨੇ ਬੜੀ ਮੁਸ਼ੱਕਤ ਦੇ ਨਾਲ ਆਪਣੀ ਜਾਨ ਬਚਾਈ ਹੈ। ਪੁਲਿਸ ਨੇ ਹਮਲੇ ਦਾ ਜਵਾਬ ਦਿੰਦਿਆਂ ਫਾਇਰਿੰਗ ਕੀਤੀ। ਫਾਇਰਿੰਗ ਦੌਰਾਨ ਦੋਵੇਂ ਮੁਲਜ਼ਮਾਂ ਤੇ ਗੋਲੀ ਲੱਗਣ ਕਾਰਨ ਉਹ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ 'ਚ ਦਾਖਲ ਕਰਵਾ ਦਿੱਤਾ ਗਿਆ ਹੈ। ਪੁਲਿਸ ਮੁਤਾਬਕ ਅਵਤਾਰ ਸਿੰਘ ਬਾਬਾ ਖਿਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ। ਦੂਜੇ ਪਾਸੇ ਗੱਲ ਕਰੀਏ ਤਾਂ ਉਹਨਾਂ ਦੇ ਕੋਲੋਂ ਜਿਹੜੀ ਰਿਕਵਰੀ ਹੋਈ ਹੈ, ਪੁਲਿਸ ਨੇ ਇੱਕ ਪਿਸਤੌਲ, ਉਨਾਹਠ ਹਜ਼ਾਰ ਰੁਪਏ ਡਰੱਗ ਮਨੀ, ਸੱਤ ਸੌ ਸੱਤਰ ਗ੍ਰਾਮ ਹੈਰੋਨ ਅਤੇ ਇੱਕ ਫਾਰਚੂਨਰ ਗੱਡੀ ਵੀ ਬਰਾਮਦ ਕੀਤੀ ਹੈ। ਫਿਲਹਾਲ ਪੁਲਿਸ ਨੇ ਦੋਵਾਂ ਮੁਲਜ਼ਮਾਂ ਖਿਲਾਫ ਥਾਣਾ ਸਿਟੀ ਤਰਨਤਾਰਨ ਵਿਖੇ ਪਰਚਾ ਦਰਜ ਕਰ ਲਿਆ ਹੈ ਤੇ ਅਗਲੀ ਕਾਰਵਾਈ ਜਿਹੜੀ ਹੈ, ਕਾਨੂੰਨੀ ਕਾਰਵਾਈ, ਉਹ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਦੇਖਣਾ ਇਹ ਹੋਵੇਗਾ ਕਿ ਹੋਰ ਕਿਹੜੇ ਵੱਡੇ ਖੁਲਾਸੇ ਹੁੰਦੇ ਨੇ।
ਇਹ ਬਸ ਠੀਕ ਹੈ, ਠੀਕ ਹੈ, ਠੀਕ ਹੈ। ਅ, ਹਾਂਜੀ ਸਰ, ਕੀ ਅ, ਮਾਮਲਾ ਹੋਇਆ ਇਸ ਲਈ ਯਾਰ ਸਰ?
ਮਾਮਲਾ ਜਿਵੇਂ ਤੁਹਾਨੂੰ ਪਤਾ ਹੀ ਆ, ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ੇ ਦੇ ਪ੍ਰਤੀ ਇੱਕ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਗਿਆ ਵਾ। ਉਸ ਤੇ ਜ਼ੀਰੋ ਪਰਸੈਂਟ ਟੋਲਰੈਂਸ ਆ, ਕਿਸੇ ਦਾ ਕੋਈ ਲਿਹਾਜ਼ ਨਹੀਂ ਹੈਗਾ। ਉਸ ਦੇ ਵਿੱਚ ਚੱਲਦੇ ਅੱਜ ਏਐਸਆਈ ਕਿਰਪਾਲ ਸਿੰਘ ਪ- ਤੇ ਪੁਲਿਸ ਪੈਟਰੋਲਿੰਗ ਪਾਰਟੀ ਇੱਧਰ ਫਿਰ ਰਹੀ ਸੀ। ਇੱਕ ਫੋਰਚੂਨਰ ਗੱਡੀ ਨੂੰ ਰੋਕਿਆ ਗਿਆ, ਜਿਸ ਦੇ ਵਿੱਚ ਇੱਕ ਅਵਤਾਰ ਸਿੰਘ ਉਰਫ ਬਾਬਾ ਤੇ ਜੱਜਪ੍ਰੀਤ ਸਿੰਘ, ਇਹਨਾਂ ਦੇ ਪਹਿਲਾਂ ਵੀ ਕ੍ਰਿਮੀਨਲ ਪਰਚੇ ਦਰਜ ਹੈ। ਇਹਨਾਂ ਨੂੰ ਜਦੋਂ ਰੋਕਿਆ, ਅਵਤਾਰ ਸਿੰਘ ਬਾਬੇ ਨੇ ਆਪਣਾ ਇੱਕ ਫਾਇਰ ਉਹਨਾਂ ਵੱਲ ਨੂੰ ਕੀਤਾ, ਜਿਸ ਦੀ ਜਵਾਬੀ ਫਾਇਰਿੰਗ ਦੇ ਵਿੱਚ ਅਵਤਾਰ ਸਿੰਘ ਦੇ ਲੱਤ 'ਚ ਵੱਜਾ ਫਾਇਰ ਤੇ ਅਵਤਾਰ ਸਿੰਘ ਦੇ ਹੱਥ 'ਚ ਫੜੇ ਮੋਮੀ ਲਿਫਾਫਾ ਜਿਹੜਾ ਨੇ ਸੱਟਿਆ, ਉਹਨੂੰ ਚੈੱਕ ਕਰਨ ਤੇ ਸੱਤ ਸੌ ਸੱਤਰ ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਆ। ਤੇ ਅਵਤਾਰ ਸਿੰਘ ਦਾ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਦੇ ਖਿਲਾਫ ਪਹਿਲਾਂ, ਬਾਬੇ ਦੇ ਖਿਲਾਫ ਜਿਹੜੇ ਆ ਕਾਫੀ ਪਹਿਲਾਂ ਵੀ ਪਰਚੇ ਦਰਜ ਆ। ਪਿੱਛੋਂ ਇਹ ਸੁਰ ਸਿੰਘ ਦਾ ਜੀ ਤੇ ਜਿਹੜਾ ਹੈਗਾ ਵਾ ਜੱਜਪ੍ਰੀਤ ਸਿੰਘ, ਇਹ ਵੀ ਕ੍ਰਿਮੀਨਲ ਮਾਈਂਡ ਹੀ ਆ, ਇੱਥੇ ਇਹਦੇ ਰਿਹਾਇਸ਼ ਇੱਥੇ ਹੀ ਆ ਤੇ ਇਹਨਾਂ ਦੇ ਜਿਹੜਾ ਉਹਦੀ ਤਲਾਸ਼ੀ ਕਰਨ ਤੇ ਉਹਦੇ ਕੋਲ ਜਿਹੜੀ ਨਸ਼ਾ ਵੇਚ ਕੇ ਪੈਸੇ ਰਿਕਵਰ ਜਿਹੜੇ ਇਹਦੇ ਕੋਲ ਰਿਕਵਰ ਕੀਤੇ ਆ ਇਹਦੇ ਜੇਬ ਚੋਂ, ਨਾਲ ਕੰਡਾ ਹੈ ਤੇ ਬਾਕੀ ਜਿਹੜੇ ਜਿਹਦੀ ਲੱਤ 'ਚ ਗੋਲੀ ਲੱਗੀ ਆ ਉਹਨੂੰ ਐਂਬੂਲੈਂਸ ਤੇ ਅੰਮ੍ਰਿਤਸਰ ਆਪਣੇ ਹਸਪੀਟਲ ਭੇਜ ਦਿੱਤਾ ਗਿਆ ਜੀ। ਬਾਕੀ ਕਾਰਵਾਈ ਚੱਲ ਰਹੀ ਹੈ।
ਸਰ, ਇਹ ਤੋਂ ਹੋਰ ਵੀ ਕੋਈ ਮਾਮਲੇ ਮੂਮਲੇ ਨੇ, ਜਿਵੇਂ ਕਿ ਵਾਰਦਾਤਾਂ ਨੂੰ ਅੰਜਾਮ ਦਿੱਤਾ ਇੱਥੇ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ, ਜਿਹੜਾ ਜਿਵੇਂ ਜਿਵੇਂ ਸਾਹਮਣੇ ਤੱਥ ਆਉਣਗੇ ਤੁਹਾਡੇ ਧਿਆਨ 'ਚ ਲਿਆਂਦੇ ਜਾਣਗੇ। ਫਿਲਹਾਲ ਜਿਹੜੀ ਆ ਉਹਨੂੰ ਹਸਪੀਟਲ ਭੇਜਿਆ ਗਿਆ ਵਾ ਕਿਉਂਕਿ ਉਹਦੇ ਲੱਤ 'ਚ ਗੋਲੀ ਲੱਗੀ ਸੀ। ਬਾਕੀ ਸਾਡੀ ਇਨਵੈਸਟੀਗੇਸ਼ਨ ਜਾਰੀ ਆ।
ਮਿਲਿਆ।
ਆਪਣੇ ਮੁਲਾਜ਼ਮ ਮੁਲੂਜ਼ਮ ਤੇ ਕੋਈ ਫਾਇਰ ਜਿਹੜਾ ਕੋਈ ਬ- ਬਚਾਅ?
ਨਹੀਂ, ਬਚਾਅ ਜੀ ਥੋੜਾ, ਕਿਉਂਕਿ ਪੁਲਿਸ ਪੁਲਿਸ ਪੂਰੀ ਮੁਸਤੈਦ ਸੀ ਜੀ ਤੇ ਬਚਾਅ ਹੋ ਗਿਆ ਜੀ।
ਬਰਾਮਦਗੀ ਕੀ ਕੀ ਹੋਈ ਸਰ? ਆਹ ਜਿਹੜਾ ਵੈਪਨ ਵਗੈਰਾ ਕੋਈ?
ਬਰਾਮਦਗੀ ਬਰਾਮਦਗੀ ਇੱਕ ਤੇ ਸੱਤ ਸੌ ਸੱਤਰ ਗ੍ਰਾਮ ਹੈਰੋਇਨ ਆ ਜੀ ਤੇ ਉਨਾਹਠ ਹਜ਼ਾਰ ਉਨਾਹਠ ਹਜ਼ਾਰ ਕਰੀਬ ਜਿਹੜੀ ਡਰੱਗ ਮਨੀ, ਜਿਹੜਾ ਆਪਾਂ ਪੰਜਾਬੀ 'ਚ ਕਹਿ ਦਈਏ ਵੀ ਨਸ਼ਾ ਵੇਚ ਕੇ ਜਿਹੜੇ ਪੈਸੇ ਇਹਨਾਂ ਇਕੱਠੇ ਕੀਤੇ ਸੀ ਉਹ ਆ, ਤੇ ਇੱਕ ਬੱਤੀ ਬੋਰ ਰਿਵਾਲਵਰ ਆ ਜੀ ਤੇ ਨਾਲ ਖੋਲ ਆ ਜੀ।